ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿਹੜਾ ਵੀ ਪੁਰਸ਼ ਦੁਨੀਆ ਵਿੱਚ ਆਇਆ ਹੈ, ਸਭ ਦੀ ਇਹ ਇੱਛਾ ਹੁੰਦੀ ਹੈ ਕਿ ਮੈਂ ਧਨੀ ਹੋਵਾਂ, ਵੱਡਾ ਹੋਵਾਂ, ਵਪਾਰ ਕਰਾਂ। ਇਸ ਵਾਸਤੇ ਗੁਰੂ ਜੀ ਨੇ ਵੀ ਦੱਸਿਆ ਹੈ ਕਿ ਹਰ ਜੀਵ ਵਪਾਰੀ ਹੈ ਅਤੇ ਵਪਾਰ ਕਰਨ ਲਈ ਦੁਨੀਆ ਤੇ ਆਇਆ ਹੈ, ਸਦਾ ਲਾਭ ਪ੍ਰਾਪਤ ਕਰਨਾ ਚਾਹੁੰਦਾ ਹੈ। ਇਸੇ ਵਾਸਤੇ ਹੀ ਬਾਣੀ ਅੰਦਰ ਵੀ ਫਰਮਾਨ ਹੈ, ਵਣਜ ਕਰੋ ਵਣਜਾਰੇ ਹੋ ਵਖਰ ਲਿਹੋ ਸਮਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ, ਅਗੈ ਸਹੋ ਸੁਜਾਨ ਹੈ ਲੈਸੀ ਵਸਤ ਸਮਾਲ। ਇਹਨਾਂ ਤੁਕਾਂ ਵਿੱਚ ਤਾਂ ਇਹੀ ਦੱਸਿਆ ਗਿਆ ਹੈ ਕਿ ਉਹ ਵਖਰ ਖਰੀਦੋ ਜਿਹੜਾ ਤੁਹਾਡੇ ਨਾਲ ਜਾਣ ਵਾਲਾ ਹੋਵੇ, ਕਿਉਂਕਿ ਅੱਗੇ ਬੜਾ ਹੀ ਸਿਆਣਾ ਸ਼ਾਹ ਭਾਵ ਵਾਹਿਗੁਰੂ ਪਛਾਣ ਕਰਨ ਵਾਲਾ ਹੈ। ਗੁਰੂ ਜੀ ਦੀ ਇਹ ਸਿੱਖਿਆ ਸੁਣ ਕੇ ਗੁਰਮੁਖਾਂ ਅਤੇ ਸੰਤਾਂ ਨੇ ਵਾਹਿਗੁਰੂ ਨਾਮ ਨੂੰ ਖਰੀਦਿਆ ਅਤੇ ਵਪਾਰ ਕੀਤਾ ਅਤੇ ਇਸ ਵਪਾਰ ਦਾ ਸਦਕਾ ਵੱਡੇ ਵਪਾਰੀ ਭਾਵ ਨਿਹਚਲ ਵਪਾਰੀ ਹੋ ਗਏ ਅਤੇ ਇਸ ਵਪਾਰ ਦਾ ਸਦਕਾ ਮਾਨਸ ਜਨਮ ਸਫਲਾ ਕਰਕੇ ਜਨਮ ਮਰਨ ਤੋਂ ਰਹਿਤ ਹੋ ਗਏ। ਪਰ ਜਦੋਂ ਕੋਈ ਪਾਪ ਕਰਦਾ ਹੈ, ਦੂਜਿਆਂ ਦਾ ਹੱਕ ਮਾਰਦਾ ਹੈ, ਤ੍ਰਿਸ਼ਨਾ ਦੇ ਅਧੀਨ ਹੋ ਲੋੜ ਤੋਂ ਵੱਧ ਧਨ ਇਕੱਠਾ ਕਰਦਾ ਹੈ, ਤਾਂ ਫਿਰ ਧਨ ਦੁੱਖਾਂ ਦਾ ਕਾਰਨ ਵੀ ਬਣਦਾ ਹੈ। ਅੰਦਰ ਕਪਟ ਉਦਰ ਭਰਨ ਕੈ ਤਾਈ, ਪਾਠ ਪੜੈ ਗਾਵਾਰੀ। ਇਸੇ ਹੀ ਤਰ੍ਹਾਂ ਦੇ ਦ੍ਰਿਸ਼ਟਾਂਤ ਨੂੰ ਸਿੱਧ ਕਰਦੀ ਹੋਈ ਸਾਡੀ ਅੱਜ ਦੀ ਇੱਕ ਸੇਠ ਦੇ ਲੜਕੇ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਹੋਦੇ ਧਨ ਜਗ ਭੁੱਖਾ, ਮੋਇਆ ਬਿਨ ਸਤਿਗੁਰ ਸੋਝੀ ਨਾ ਹੋਏ। ਇੱਕ ਸੁਧਰਮਾ ਨਾਂ ਦਾ ਸ਼ਾਹੂਕਾਰ ਜੋ ਕਿ ਬੜਾ ਹੀ ਧਨੀ ਸੀ, ਅਣਗਿਣਤ ਹੀ ਉਸਦੇ ਕਾਰਖਾਨੇ ਸਨ। ਆਪਣੀ ਜ਼ਿੰਦਗੀ ਨੂੰ ਆਪਣੀ ਇੱਛਾ ਅਨੁਸਾਰ ਜਿੰਦਾ ਸੀ। ਘਰ ਵਿੱਚ ਉਸਦੇ ਇੱਕ ਪੁੱਤਰ ਹੋਇਆ। ਉਸ ਪੁੱਤਰ ਨੂੰ ਉਸਨੇ ਬੜੇ ਲਾਡ ਚਾਵਾਂ ਨਾਲ ਪਾਲਿਆ। ਜੋ ਇਸ ਦੀ ਇੱਛਾ ਸੀ ਉਹ ਸਭ ਪੂਰੀ ਕੀਤੀ। ਪਰ ਜਦੋਂ ਉਹ ਵੱਡਾ ਹੋਇਆ ਤਾਂ ਮਾੜੀਆਂ ਆਦਤਾਂ ਨੇ ਉਸ ਨੂੰ ਘੇਰ ਲਿਆ। ਸ਼ਰਾਬ ਵੀ ਪੀਣ ਲੱਗ ਗਿਆ ਅਤੇ ਮਾਂਸ ਵੀ ਖਾਣ ਲੱਗ ਗਿਆ ਅਤੇ ਵੇਸ਼ਵਾ ਦੇ ਦੁਆਰੇ ਤੇ ਵੀ ਜਾਂਦਾ ਸੀ। ਜਦੋਂ ਤੱਕ ਸੇਠ ਜਿੰਦਾ ਸੀ ਉਦੋਂ ਤੱਕ ਤਾਂ ਲੜਕੇ ਦਾ ਵਿਹਾਰ ਚੱਲਦਾ ਰਿਹਾ, ਪਰ ਸੇਠ ਦੇ ਪਰਲੋਕ ਗਮਨ ਕਰਦਿਆਂ ਹੀ ਉਹ ਲੜਕਾ ਆਜ਼ਾਦ ਹੋ ਗਿਆ ਅਤੇ ਧਨ ਨੂੰ ਵੇਸ਼ਵਾ ਅਤੇ ਸ਼ਰਾਬਾਂ ਉੱਤੇ ਪੂਰੀ ਸੁਤੰਤਰਤਾ ਨਾਲ ਖਰਚਣ ਲੱਗਿਆ ਅਤੇ ਇੱਕ ਦਿਨ ਉਹੀ ਹੋਇਆ, ਸਾਰਾ ਧਨ ਖਤਮ ਹੋ ਗਿਆ। ਹੁਣ ਇਸ ਦਾ ਕਾਰ ਵਿਹਾਰ ਨਾ ਹੋਵੇ, ਬੜਾ ਹੀ ਤੰਗ ਰਹਿਣ ਲੱਗਾ। ਹੁਣ ਇਸ ਨੇ ਕਰਜ਼ਾ ਵੀ ਲਿਆ ਅਤੇ ਉਹ ਕਰਜ਼ਾ ਲੈ ਕੇ ਵੀ ਖਰਚ ਲਿਆ। ਹਰ ਪਾਸਿਓਂ ਕਰਜ਼ਾਈ ਹੋ ਗਿਆ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸਦੇ ਪਿਤਾ ਨੇ ਹੀ ਘਰ ਵਿੱਚ ਹੀ ਇੱਕ ਥੰਮ ਦੇ ਥੱਲੇ 1 ਲੱਖ ਰੁਪਏ ਦੀਆਂ ਮੋਹਰਾਂ ਨੂੰ ਸਾਂਭ ਕੇ ਉਸ ਘਰ ਵਿੱਚ ਹੀ ਰੱਖਿਆ ਹੋਇਆ ਹੈ ਅਤੇ ਜਿਸ ਦਾ ਜ਼ਿਕਰ ਉਸਨੇ ਵਹੀਆਂ ਵਿੱਚ ਵੀ ਲਿਖਿਆ ਹੋਇਆ ਸੀ।
ਇੱਕ ਦਿਨ ਇਸ ਦੇ ਹੱਥ ਉਹ ਵਹੀ ਲੱਗ ਗਈ ਜਿਸ ਦੇ ਵਿੱਚ ਇਹ ਲਿਖਿਆ ਕਿ ਜੇ 1 ਲੱਖ ਮੋਹਰ ਲੈਣੀ ਹੈ ਤਾਂ ਥੰਮ ਸ਼ਾਹ ਕੋਲੋਂ ਲੈਣਾ। ਹੁਣ ਇਹ ਥੰਮ ਸ਼ਾਹ ਨੂੰ ਢੂੰਡਣ ਲੱਗਾ। ਦੇਸ਼ ਦੇਸ਼ਾਂਤਰਾਂ ਵਿੱਚ ਫਿਰ ਕੇ ਥੱਕ ਗਿਆ, ਪਰ ਇਸ ਨੂੰ ਥੰਮ ਸ਼ਾਹ ਪੂਰੀ ਦੁਨੀਆ ਅੰਦਰ ਨਾ ਲੱਭਾ। ਬੜਾ ਹੀ ਗਰੀਬ ਅਤੇ ਦੁੱਖ ਭੋਗਣ ਲੱਗਾ। ਦੇਵ ਨੇਤ ਨਾਲ ਉਸਦੇ ਪਿਤਾ ਦਾ ਇੱਕ ਮਿੱਤਰ ਉਸ ਨੂੰ ਆ ਕੇ ਮਿਲਿਆ ਅਤੇ ਇਸ ਨੇ ਆਪਣਾ ਦੁੱਖੜਾ ਰੋ ਕੇ ਉਸ ਨੂੰ ਪੂਰਾ ਹਾਲ ਸੁਣਾਇਆ। ਉਸ ਮਿੱਤਰ ਨੇ ਇਹ ਦੱਸਿਆ ਕਿ ਤੂੰ ਮੇਰੇ ਮਿੱਤਰ ਦਾ ਪੁੱਤਰ ਹੈ, ਮੈਨੂੰ ਤੇਰੇ ਤੇ ਬੜੀ ਦਇਆ ਆ ਰਹੀ ਹੈ, ਪਰ ਮੈਨੂੰ ਬੜਾ ਅਫਸੋਸ ਹੈ ਕਿ ਤੇਰਾ ਪਿਤਾ ਇੰਨਾ ਧਰਮਾਤਮਾ ਸੀ ਅਤੇ ਤੂੰ ਉਸ ਦੀ ਮਰਿਆਦਾ ਨੂੰ ਤਿਆਗ ਦਿੱਤਾ, ਇਸੇ ਕਰਕੇ ਹੁਣ ਦੁਖੀ ਹੈ। ਸਾਰੀ ਉਮਰ ਉਸਨੇ ਕਦੀ ਸ਼ਰਾਬ ਨੂੰ ਹੱਥ ਨਹੀਂ ਲਗਾਇਆ, ਕਿਸੇ ਵੇਸ਼ਵਾ ਦੇ ਦੁਆਰੇ ਤੇ ਨਹੀਂ ਗਿਆ, ਪਰ ਤੂੰ ਕੋਈ ਸ਼ਰਾਬ ਨਹੀਂ ਜੋ ਛੱਡੀ ਹੋਵੇ ਜਾਂ ਕੋਈ ਵੇਸ਼ਵਾ ਨਹੀਂ ਜਿਸ ਦੇ ਦੁਆਰੇ ਤੇ ਨਾ ਗਿਆ ਹੋਵੇ। ਇਸੇ ਕਰਕੇ ਇਹਨਾਂ ਮਰਿਆਦਾਵਾਂ ਨੂੰ ਤੋੜਨ ਕਰਕੇ ਹੀ ਤੇਰੀ ਇਹ ਦਸ਼ਾ ਹੋਈ ਹੈ। ਉਹ ਲੜਕਾ ਰੋਣ ਲੱਗਾ ਅਤੇ ਕਹਿਣ ਲੱਗਾ, ਜੇਕਰ ਤੁਸੀਂ ਇਹ ਥੰਮਸ਼ਾਲ ਵਾਲੀ ਰਕਮ ਮੈਨੂੰ ਦਵਾ ਦੇਵੋ ਤਾਂ ਜੋ ਕਹੋਗੇ ਮੈਂ ਉਸੇ ਤਰ੍ਹਾਂ ਕਰਾਂਗਾ। ਆਪਣਾ ਬੇਟਾ ਜਾਣ ਕੇ ਮੇਰੀ ਮਦਦ ਕਰੋ। ਉਸਦੇ ਪਿਤਾ ਦੇ ਮਿੱਤਰ ਨੇ ਇਹ ਵਿਸ਼ਵਾਸ ਦਿਵਾਇਆ ਕਿ ਜੇਕਰ ਅਸੀਂ ਮਿਲ ਕੇ ਲੱਭਾਂਗੇ ਤਾਂ ਸਾਨੂੰ ਇਹ ਥੰਮਸ਼ਾਹ ਜ਼ਰੂਰ ਲੱਭ ਪਵੇਗਾ। ਹੁਣ ਇਹਨਾਂ ਨੇ ਮਿਲ ਕੇ ਸ਼ਹਿਰ ਦੇ ਸਾਰੇ ਸ਼ਾਹੂਕਾਰਾਂ ਬਾਰੇ ਵਿਚਾਰ ਕੀਤੀ, ਪਰ ਇਹਨਾਂ ਨੂੰ ਥੰਮਸ਼ਾਹ ਦਾ ਕੋਈ ਐਸਾ ਸ਼ਾਹ ਨਹੀਂ ਮਿਲਿਆ ਕਿ ਜਿਸ ਦਾ ਉਸਦੇ ਪਿਤਾ ਦੇ ਨਾਲ ਕਾਰ ਵਿਹਾਰ ਰਿਹਾ ਹੋਵੇ। ਦੋਨੋਂ ਸੋਚੀ ਪਏ ਕਿ ਐਸਾ ਕਿਹੜਾ ਥੰਮ ਸ਼ਾਹ ਹੈ ਜਿਸ ਨੂੰ ਉਹਨਾਂ ਦਾ ਮਿੱਤਰ ਵੀ ਨਹੀਂ ਜਾਣਦਾ, ਵਾਹੀ ਵਿੱਚ ਵੀ ਨਹੀਂ ਲਿਖਿਆ ਅਤੇ ਦੇਸ਼ ਵਿੱਚ ਵੀ ਇਸ ਨਾਮ ਦਾ ਕੋਈ ਸ਼ਾਹ ਕਿਉਂ ਨਹੀਂ ਹੈ। ਬੜੀ ਹੀ ਵਿਚਾਰ ਕਰਨ ਤੇ ਇਹਨਾਂ ਦਾ ਧਿਆਨ ਹੁਣ ਦੇਸ਼ ਨਾਲ ਹਟ ਕੇ ਘਰ ਵੱਲ ਗਿਆ ਅਤੇ ਸੋਚਣ ਲੱਗੇ ਕਿ ਕਿਤੇ ਤੇਰੇ ਪਿਤਾ ਦਾ ਧਿਆਨ ਇਸ ਘਰ ਵੱਲ ਵਿੱਚ ਤਾਂ ਨਹੀਂ ਸੀ। ਅਤੇ ਜਦੋਂ ਇਹਨਾਂ ਨੇ ਵਿਚਾਰ ਕਰਕੇ ਘਰ ਦਾ ਧਿਆਨ ਕੀਤਾ ਤਾਂ ਇਹਨਾਂ ਨੇ ਪਾਇਆ ਕਿ ਇਹਨਾਂ ਦੇ ਘਰ ਇੱਕ ਮੰਦਰ ਹੈ ਅਤੇ ਮੰਦਰ ਵਿੱਚ ਇੱਕ ਬੜਾ ਹੀ ਭਾਰੀ ਥੰਬ ਹੈ, ਜਿਹਦਾ ਆਕਾਰ ਇੰਨਾ ਵੱਡਾ ਹੈ ਕਿ ਉਸ ਜਗ੍ਹਾ ਤੇ ਤਾਂ ਇਸ ਥੰਬ ਦਾ ਹੋਣਾ ਜ਼ਰੂਰੀ ਹੀ ਨਹੀਂ। ਬਸ ਇਹ ਵਿਚਾਰ ਆਉਣ ਦੀ ਹੀ ਦੇਰ ਸੀ ਕਿ ਇਹਨਾਂ ਨੇ ਥੰਬ ਪੁੱਟ ਕੇ ਦੇਖਣ ਨੂੰ ਹੀ ਜ਼ਰੂਰੀ ਸਮਝਿਆ। ਜਿੰਨਾ ਵੱਡਾ ਆਕਾਰ ਥੰਬ ਦਾ ਸੀ, ਪਰ ਓਨਾ ਭਾਰ ਨਹੀਂ ਸੀ। ਇਹਨਾਂ ਨੇ ਉਹ ਥੰਬ ਉਖਾੜ ਦਿੱਤਾ ਅਤੇ ਸੱਚਮੁੱਚ ਹੀ ਇਸ ਨੂੰ ਉਹ ਮੋਹਰਾਂ ਦਾ ਧਨ ਉੱਥੋਂ ਲੱਭ ਗਿਆ। ਹੁਣ ਸੇਠ ਦੇ ਲੜਕੇ ਨੂੰ ਧਨ ਤਾਂ ਮਿਲ ਗਿਆ, ਪਰ ਆਪਣੇ ਪਿਤਾ ਦੇ ਮਿੱਤਰ ਦੇ ਕਹਿਣ ਤੇ ਉਸਨੇ ਆਪਣੀਆਂ ਕੀਤੀਆਂ ਗਲਤੀਆਂ ਨੂੰ ਸੁਧਾਰਿਆ ਅਤੇ ਆਪਣੇ ਸਾਰੇ ਔਗਣਾਂ ਨੂੰ ਛੱਡਤਾ। ਆਪਣੇ ਸਾਰੇ ਔਗਣਾਂ ਦਾ ਤਿਆਗ ਕਰਕੇ ਉਸੇ ਤਰ੍ਹਾਂ ਜਿਸ ਤਰ੍ਹਾਂ ਇਸ ਦਾ ਪਿਤਾ ਵਪਾਰ ਕਰਦਾ ਸੀ, ਵਪਾਰ ਕਰਨ ਲੱਗਾ ਅਤੇ ਦੇਖਦਿਆਂ ਹੀ ਦੇਖਦਿਆਂ ਫਿਰ ਸ਼ਾਹੂਕਾਰ ਹੋ ਗਿਆ।
ਇਸ ਸਾਖੀ ਤੋਂ ਤਾਂ ਇਹੀ ਸੇਧ ਹੈ, ਜਿੱਥੇ ਲੋੜ ਪੂਰੀ ਕਰਨ ਲਈ ਧਨ ਦੀ ਲੋੜ ਹੈ, ਕਿਉਂਕਿ ਧਨ ਤੋਂ ਬਿਨਾਂ ਲੋਕ ਸੁਖੀ ਹੋ ਹੀ ਨਹੀਂ ਸਕਦਾ, ਪਰ ਜ਼ਿਆਦਾ ਧਨ ਵੀ ਹੋਣ ਨਾਲ ਇਹ ਲੋਕ ਦੁੱਖ ਦੀ ਨਿਆਈਂ ਹੋ ਜਾਂਦਾ ਹੈ, ਕਿਉਂਕਿ ਮਾੜੇ ਐਬ ਮਾੜੀਆਂ ਆਦਤਾਂ ਡੁਬਾ ਦਿੰਦੀਆਂ ਹਨ ਅਤੇ ਅਸਮਾਨ ਚੜ੍ਹੇ ਹੋਏ ਨੂੰ ਜ਼ਮੀਨ ਤੇ ਲਿਆ ਦਿੰਦੀਆਂ ਹਨ। ਫਿਰ ਵਿਅਕਤੀ ਦੀ ਅੱਖ ਖੁੱਲ੍ਹਦੀ ਹੈ ਅਤੇ ਜੇਕਰ ਜ਼ਿੰਦਗੀ ਉਸ ਨੂੰ ਦੁਬਾਰਾ ਮੌਕਾ ਦੇਵੇ ਅਤੇ ਵਿਅਕਤੀ ਆਪਣੀਆਂ ਭੁੱਲਾਂ ਨੂੰ ਸੁਧਾਰ ਲਵੇ ਅਤੇ ਧਨ ਨੂੰ ਕਮਾਉਣ ਦੇ ਨਾਲ-ਨਾਲ ਉਸ ਨੂੰ ਸਫਲਾ ਵੀ ਕਰਨ ਲੱਗ ਜਾਵੇ, ਤਾਂ ਉਸ ਦੇ ਲੋਕ ਦੇ ਨਾਲ-ਨਾਲ ਪਰਲੋਕ ਵੀ ਸੁਖੀ ਸੁਹੇਲਾ ਹੋ ਜਾਂਦਾ ਹੈ।
ਇਸੇ ਤਰ੍ਹਾਂ ਹੀ ਹਿਰਦੇ ਘਰ ਅੰਦਰ ਆਤਮ ਧਨ ਦੇ ਹੁੰਦਿਆਂ ਹੋਇਆਂ ਗੁਰਾਂ ਦੇ ਬਿਨਾਂ ਜੱਗ ਭੁੱਖਾ ਮਰਦਾ ਫਿਰਦਾ ਹੈ ਅਤੇ ਆਤਮ ਧਨ ਤੋਂ ਬੇਮੁਖ ਹੋ ਕੇ ਇਸ ਦੀ ਤ੍ਰਿਸ਼ਨਾ ਰੂਪੀ ਭੁੱਖ ਵੱਧਦੀ ਜਾਂਦੀ ਹੈ ਅਤੇ ਫਿਰ ਇਹ ਇਨਸਾਨ ਦੁਖੀ ਹੁੰਦਾ ਹੈ। ਪਰ ਜੋ ਸੱਚੇ ਨਾਮ ਦਾ ਵਪਾਰ ਕਰਦੇ ਹਨ, ਵਾਹਿਗੁਰੂ ਨੂੰ ਯਾਦ ਕਰਦੇ ਹਨ, ਉਹਨਾਂ ਵਾਸਤੇ ਗੁਰੂ ਜੀ ਬਾਣੀ ਵਿੱਚ ਫਰਮਾਨ ਕਰਦੇ ਹਨ, ਇਹ ਵਪਾਰ ਵਿਰਲਾ ਵਪਾਰੈ, ਨਾਨਕ ਤਾ ਕੈ ਸਦ ਬਲਿਹਾਰੈ। ਇਸ ਸੌਦੇ ਨੂੰ ਖਰੀਦਣ ਵਾਲੇ ਵਿਰਲੇ ਹੀ ਗੁਰਮੁਖ ਹੁੰਦੇ ਹਨ ਅਤੇ ਇਹ ਸੱਚਾ ਸੌਦਾ ਸੱਚੇ ਪਾਤਸ਼ਾਹ ਦੀ ਹੱਟ ਤੋਂ ਮਿਲਦਾ ਹੈ। ਜਿਸ ਤਰ੍ਹਾਂ ਕਿ ਭਾਈ ਗੁਰਦਾਸ ਜੀ ਲਿਖਦੇ ਹਨ, ਸੌਦਾ ਇਕਤ ਹੱਟ ਹੈ ਸਾਹੋ ਸਤਿਗੁਰੂ ਪੂਰਾ, ਔਗਣ ਲੈਗੁਣ ਵਿਕਨੈ ਵਚਨਿਕ ਦਾ ਸੂਰਾ। ਸਫਲ ਕਰੈ ਸਿੰਮਲ ਬਿਰਖ ਸਵਰਨ ਮਨੂਰਾ, ਵਾਸ ਸੁਵਾਸ ਨਿਵਾਸ ਕਰ ਕਉ ਹੰਸ ਨ ਊਰਾ। ਘੁੱਗੂ ਸੁਧ ਸੁਜਾਇ ਦਾ ਸੰਖ ਮੋਤੀ ਚੂਰਾ, ਵੇਦ ਕਤੇਬੈ ਬਾਹਰਾ ਗੁਰ ਸ਼ਬਦ ਹਜੂਰਾ। ਇਹਨਾਂ ਦਸੇ ਗੁਣਾਂ ਨੂੰ ਪੂਰੇ ਕਰਨ ਵਾਲਾ ਕੇਵਲ ਸਤਿਗੁਰੂ ਹੀ ਹੈ। ਜੋ ਲੋਕ ਭਰੋਸਾ ਕਰਕੇ ਨਾਮ ਦੇ ਅਮੋਲਕ ਰਤਨ ਖਰੀਦਦੇ ਹਨ, ਉਹ ਸਿਮਲੋ ਫਲੀਭੂਤ ਮਨੂਰੋ ਕੰਚਨ ਆਦਿ ਗੁਣਾਂ ਵਾਲੇ ਹੋ ਜਾਂਦੇ ਹਨ। ਇਸ ਲਈ ਹਰ ਜੀਵ ਨੂੰ ਚਾਹੀਦਾ ਹੈ ਕਿ ਇਸ ਸੱਚੇ ਲਾਭ ਵਾਲਾ ਵਪਾਰ ਜ਼ਰੂਰ ਕਰੇ ਅਤੇ ਜਨਮ ਮਰਨ ਦੇ ਦੁੱਖ ਕੱਟ ਕੇ ਸੰਸਾਰ ਸਾਗਰ ਤੋਂ ਪਾਰ ਹੋ ਜਾਵੇ। ਕਿਨਹੀ ਬੰਜਿਆ ਕਾਂਸੀ ਤਾਬਾ, ਕਿਨਹੀ ਲੋਗ ਸੁਪਾਰੀ, ਸੰਤੋ ਬੰਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਿਆਪਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।